ਜੀਤਮਹਿੰਦਰ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਤੁਸੀਂ ਬਠਿੰਡੇ ਤੋਂ ਪਾਰਲੀਮੈਂਟ ਇਲੈਕਸ਼ਨ ਲੜ ਰਹੇ ਹੋ। ਸਾਰਾ ਸ਼ਹਿਰ ਬਹੁਤ ਖੁਸ਼ ਹੈ, ਸਾਰਾ ਸ਼ਹਿਰ ਤੁਹਾਡੇ ਨਾਲ ਹੈ। ਮੈਂ ਤਾਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਕਿ ਇੱਥੇ ਇੱਕ ਬਠਿੰਡੇ ਦਾ ਬਹੁਤ ਕੁੱਤਾ ਪ੍ਰਾਪਰਟੀ ਡੀਲਰ ਹੈ, ਉਹ ਬਹੁਤ ਕੁੱਤਾ ਆਦਮੀ ਹੈ। ਪਹਿਲਾਂ ਉਹ ਸੁਰਿੰਦਰ ਸਿੰਗਲਾ ਜੀ ਦੇ ਨਾਲ ਚੜ੍ਹਿਆ, ਸੌਰੀ, ਸੁਰਿੰਦਰ ਕਪੂਰ ਜੀ ਦੇ ਨਾਲ ਚੜ੍ਹਿਆ। ਉਹਨਾਂ ਦੇ ਨਾਂ ਤੇ ਉਹਨਾਂ ਨੇ ਲੱਖਾਂ ਰੁਪਏ ਦੀ ਠੱਗੀ ਮਾਰੀ। ਉਹਨਾਂ ਨੂੰ ਪੂਰਾ ਜੱਚ ਕੇ ਇਹਨਾਂ ਨੇ ਉਹ ਤੋਂ ਗਲਤ ਕੰਮ ਲਏ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਭਜਾਤਾ। ਇਹ ਰੰਗ ਮਲੰਗ ਬਠਿੰਡੇ ਆਇਆ ਸੀ, ਕੁਦਰਤੀ ਸੁਰਿੰਦਰ ਸਿੰਗਲਾ ਜੀ ਇੱਥੇ ਆ ਗਏ, ਇਹ ਸੁਰਿੰਦਰ ਸਿੰਗਲਾ ਜੀ ਦੀ ਗੱਡੀ ਤੇ ਚੜ੍ਹ ਗਿਆ। ਉਹਨਾਂ ਦੇ ਨਾਂ ਤੇ ਲੱਖਾਂ ਰੁਪਏ ਦੀ ਠੱਗੀ ਮਾਰੀ। ਇਹਨੇ ਤਹਿਸੀਲ 'ਚ ਗਲਤ ਰਜਿਸਟਰੀਆਂ ਕਰਾਈਆਂ ਤੇ ਕਾਰਪੋਰੇਸ਼ਨ 'ਚੋਂ ਬਹੁਤ ਗਲਤ ਕੰਮ ਕਰਾਉਂਦਾ ਹੈ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਗਾਲਾਂ ਦੇ ਕੇ ਭਜਾਇਆ। ਉਸ ਤੋਂ ਬਾਅਦ ਇਹ ਸਰਦਾਰ ਹਰਮੰਦਰ ਸਿੰਘ ਜੱਸੀ ਦੇ ਨਾਲ ਤੁਰਿਆ ਫਿਰਦਾ ਰਿਹਾ, ਉਹਦੇ ਨਾਂ ਤੇ ਲੱਖਾਂ ਰੁਪਏ ਦੀ ਠੱਗੀ ਮਾਰੀ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਭਜਾਤਾ। ਫਿਰ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਤੁਰਿਆ ਫਿਰਦਾ ਰਿਹਾ, ਉਹਨਾਂ ਦੇ ਜੋ ਨਾਂ ਤੇ ਠੱਗੀ ਮਾਰੀ। ਇਹ ਤਹਿਸੀਲ ਚੋਂ ਬਹੁਤ ਡਰਾ ਧਮਕਾ ਕੇ ਤਹਿਸੀਲਦਾਰ ਤੋਂ ਰਜਿਸਟਰੀਆਂ ਕਰਾ ਕੇ ਲਿਆਉਂਦਾ। ਇਹ ਕਾਰਪੋਰੇਸ਼ਨ ਚੋਂ ਬਹੁਤ ਗਲਤ ਕੰਮ ਕਰਾਉਂਦਾ ਹੈ। ਇਹਨੂੰ ਫੋਟੋਆਂ ਖਿਚਾਉਣ ਦਾ ਬੜਾ ਸ਼ੌਂਕ ਹੈ। ਇਹ ਸਾਰੇ ਸ਼ਹਿਰ ਦਾ ਕੁੱਤਾ ਆਦਮੀ ਹੈ। ਇਹਦਾ ਬੇਟਾ ਬਹੁਤ ਸਿਆਣਾ ਹੈ। ਇਹਦੇ ਬੇਟੇ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਬੇਟਾ ਜੀ, ਇਹਨੂੰ ਬੰਨ੍ਹ ਕੇ ਬਿਠਾਓ ਕਿਤੇ। ਇਹ ਸਾਰੇ ਸ਼ਹਿਰ ਦਾ ਕੁੱਤਾ ਆਦਮੀ ਹੈ। ਸਾਰਾ ਸ਼ਹਿਰ ਇਹਨੇ ਤਪਾ ਰੱਖਿਆ ਹੈ, ਸਾਰੀ ਕਾਂਗਰਸ ਇਹਨੇ ਤਪਾ ਰੱਖੀ ਹੈ। ਇਹ ਜਿਹਦੇ ਨਾਲ ਚੜ੍ਹਦਾ ਹੈ, ਜਿਹਦੇ ਨਾਲ ਵੀ ਕਾਰ ਚੜ੍ਹ ਗਿਆ, ਉਹਦੇ ਨਾਂ ਤੇ ਲੱਖਾਂ ਦੀ ਠੱਗੀ ਮਾਰਦਾ ਹੈ, ਅਫਸਰਾਂ ਨੂੰ ਡਰਾਉਂਦਾ ਹੈ। ਇਸ ਵਾਸਤੇ ਕਿਰਪਾ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਬਹੁਤ ਪੜ੍ਹੇ ਲਿਖੇ ਬੰਦੇ ਹੋ, ਬਹੁਤ ਸਾਰਾ ਕੁਝ ਤੁਸੀਂ ਦੇਖਿਆ ਵਾ, ਇਸ ਕੁੱਤੇ ਆਦਮੀ ਤੋਂ ਬਚ ਕੇ ਰਹੀਓ। ਇਹ ਕੁੱਤਾ ਆਦਮੀ ਤੁਹਾਡੀ ਕਾਰ ਚੜ੍ਹਨ ਦੀ ਕੋਸ਼ਿਸ਼ ਕਰੂਗਾ। ਇਹ ਕੁੱਤੇ ਆਦਮੀ ਨੇ ਸਾਰਾ ਸ਼ਹਿਰ ਤਪਾਇਆ ਵਾ, ਸਾਰਾ ਸ਼ਹਿਰ ਇਹ ਦੁਖੀ ਹੈ। ਇਹ ਤੁਹਾਡੇ ਨਾਂ ਤੇ ਵੀ ਲੱਖਾਂ ਰੁਪਏ ਦੀ ਠੱਗੀ ਮਾਰੂਗਾ। ਇਹ ਤੁਹਾਨੂੰ ਦਿਖਾ ਕੇ ਲੋਕਾਂ ਨੂੰ ਵੀ ਮੈਂ ਸਰਦਾਰ ਜੀਤ ਸਿੱਧੂ ਸਾਹਿਬ ਦੇ ਬੜਾ ਨੇੜੇ ਆ। ਇਸ ਵਾਸਤੇ ਇਸ ਕੁੱਤੇ ਆਦਮੀ ਤੋਂ ਬਚ ਕੇ ਰਹੀਓ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ। ਸਤਿ ਸ੍ਰੀ ਅਕਾਲ, ਜੈ ਹਿੰਦ, thank you.